ਅੱਜ ਕੱਲ੍ਹ ਦੇ ਬੱਚੇ ਹੁਣ ਜ਼ਿਆਦਾ ਡਾਈਟ ਕੋਕ, ਕੋਕ ਜ਼ੀਰੋ ਵਗੈਰਾ ਵਾਲੀਆਂ ਚੀਜ਼ਾਂ ਜ਼ਿਆਦਾ ਮਾਤਰਾ ਤੇ ਸੇਵਨ ਕਰਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਜਦੋਂ ਤੁਸੀਂ ਇਹਨਾਂ ਚੀਜ਼ਾਂ ਦਾ ਸੇਵਨ ਕਰਦੇ ਹੋ ਤਾਂ ਤੁਹਾਡੇ ਲਈ ਕਿੰਨਾ ਕੁ ਨੁਕਸਾਨਦਾਇਕ ਹੈ। ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਇਸ ਤੇ ਗੌਰ ਫਰਮਾਣਾ ਤੇ ਮਾਪੇ ਧਿਆਨ ਨਾਲ ਸੁਣਨਾ, ਕਿਉਂਕਿ ਤੁਹਾਡੇ ਬੱਚੇ ਜਦੋਂ ਜ਼ਿਆਦਾ ਡਾਈਟ ਕੋਕ, ਕੋਕ ਜ਼ੀਰੋ ਜਾਂ ਅਜਿਹੀਆਂ ਚੀਜ਼ਾਂ ਪੀਂਦੇ ਨੇ, ਜਿਹੜੀਆਂ ਕੋਲਡ ਡਰਿੰਕਸ ਹੁੰਦੀਆਂ ਨੇ, ਤੁਹਾਡੇ ਬੱਚੇ ਲਈ ਸਿਹਤ ਲਈ ਹਾਨੀਕਾਰਕ ਹੋ ਸਕਦੀਆਂ ਨੇ। ਜਾਣਕਾਰੀ ਇਸ ਬਾਬਤ ਸਾਹਮਣੇ ਆਈ ਹੈ। ਦਰਅਸਲ ਦੱਸ ਦਈਏ ਕਿ ਲਗਾਤਾਰ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਵੱਡੇ ਪੱਧਰ ਦੇ ਉੱਤੇ ਹੁਣ ਰਿਸਰਚਾਂ ਹੋ ਗਈਆਂ ਨੇ, ਖਾਸ ਕਰਕੇ ਸਿਹਤ ਨੂੰ ਲੈ ਕੇ। ਤਾਂ ਇਹ ਡਾਈਟ ਕੋਕ ਤੁਹਾਡੇ ਲਈ ਕਿੰਨੀ ਕੁ ਨੁਕਸਾਨਦਾਇਕ ਹੈ, ਉਸ ਬਾਰੇ ਜਾਣਕਾਰੀ ਦੇਵਾਂਗੇ। ਗੌਰ ਜ਼ਰੂਰ ਫਰਮਾਣਾ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅਕਸਰ ਅੱਜ ਦੇ ਸਮੇਂ ਦੇ ਵਿੱਚ ਹੁਣ ਡਾਈਟ ਕੋਕ ਜਾਂ ਕੋਕ ਜ਼ੀਰੋ ਜਾਂ ਹੋਰ ਜਿਹੜੇ ਕੋਲਡ ਡਰਿੰਕਸ ਵਗੈਰਾ ਨੇ, ਜਿਹੜੇ ਬੱਚੇ ਖਾਸ ਕਰਕੇ ਇਸ ਦਾ ਜ਼ਿਆਦਾ ਸੇਵਨ ਕਰਦੇ ਨੇ। ਤੇ ਜਦੋਂ ਤੁਹਾਡੇ ਬੱਚੇ ਇਹਨਾਂ ਸਾਰੀਆਂ ਚੀਜ਼ਾਂ ਦਾ ਜ਼ਿਆਦਾ ਸੇਵਨ ਕਰਦੇ ਨੇ, ਯਾਨੀ ਕਿ ਉਹ ਬਿਮਾਰੀਆਂ ਨਾਲ ਖੁਦ ਹੀ ਘਿਰਦੇ ਨੇ ਤੇ ਬਿਮਾਰੀਆਂ ਨੂੰ ਖੁਦ ਸੱਦਾ ਦਿੰਦੇ ਨੇ। ਯਾਨੀ ਕਿ ਹੁਣ ਡਾਈਟ ਕੋਕ ਪੀਣ ਦੇ ਨਾਲ ਤੁਹਾਡੇ ਬੱਚੇ ਦੇ ਸਰੀਰ ਵਿੱਚ ਦਿਲ ਦੇ ਰੋਗ ਜ਼ਿਆਦਾ ਪੈਦਾ ਹੋ ਸਕਦੇ ਨੇ ਔਰ ਸਟ੍ਰੋਕ ਵਰਗੀਆਂ ਬਿਮਾਰੀਆਂ ਵੱਧ ਸਕਦੀਆਂ ਨੇ। ਯਾਨੀ ਕਿ ਜਿਹੜੀ ਅਚਾਨਕ ਹਾਰਟ ਬੀਟ ਦੇ ਵਿੱਚ ਵਾਧਾ ਹੋ ਜਾਣਾ ਔਰ ਉਸ ਤੋਂ ਬਾਅਦ ਜ਼ਿਆਦਾ ਹੀ ਤੁਹਾਡੇ ਸਰੀਰ ਦੇ ਵਿੱਚ ਖੋਖਲਾਪਣ ਸ਼ੁਰੂ ਹੋ ਜਾਂਦਾ ਹੈ, ਤੁਹਾਡੇ ਸਰੀਰ ਦੇ ਅੰਦਰ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਦੱਸ ਦਈਏ ਕਿ ਟਾਈਪ ਟੂ ਸ਼ੂਗਰ ਜਿਹੜੀ ਹੁੰਦੀ ਹੈ, ਉਹ ਜ਼ਿਆਦਾ ਨੁਕਸਾਨਦਾਇਕ ਕਰਦੀ ਹੈ। ਜ਼ਿਆਦਾ ਮਿੱਠਾ, ਯਾਨੀ ਕਿ ਜਿਹੜਾ ਓਪਰਾ ਮਿੱਠਾ ਆਪਾਂ ਖਾਂਦੇ ਹਾਂ, ਉਹ ਤੁਹਾਡੇ ਲਈ ਨੁਕਸਾਨਦਾਇਕ ਹੁੰਦਾ ਹੈ, ਜਿਹੜਾ ਕਿ ਤੁਹਾਡੀ ਸਿਹਤ ਲਈ ਬਹੁਤ ਜ਼ਿਆਦਾ ਹੀ ਵੱਧ ਮਾਤਰਾ ਤੇ ਬਹੁਤ ਹਾਨੀਕਾਰਕ ਹੋ ਜਾਂਦਾ ਹੈ। ਜੇਕਰ ਤੁਸੀਂ ਵੀ ਡਾਈਟ ਕੋਕ ਜ਼ਿਆਦਾ ਪੀਂਦੇ ਹੋ, ਤੁਹਾਡੇ ਬੱਚੇ ਡਾਈਟ ਕੋਕ ਪੀਂਦੇ, ਤੁਸੀਂ ਸਾਵਧਾਨ ਰਹੋ, ਕਿਉਂਕਿ ਦੱਸ ਦਈਏ ਕਿ ਜਿਹੜਾ ਜ਼ਿਆਦਾ ਮਿੱਠਾ ਪੀਣਾ ਤੁਹਾਡੇ ਸਰੀਰ ਦੇ ਅੰਦਰ ਬਹੁਤ ਸਾਰੀਆਂ ਬਿਮਾਰੀਆਂ ਨੂੰ ਪੈਦਾ ਕਰ ਦਿੰਦਾ ਹੈ। ਕਿਉਂਕਿ ਦੱਸ ਦਈਏ ਕਿ ਜਿਹੜਾ ਇਹ ਓਪਰਾ ਮਿੱਠਾ ਹੁੰਦਾ ਹੈ, ਜਦੋਂ ਜਿਹੜੀਆਂ ਇਹ ਕੋਕ ਵਗੈਰਾ ਦੇ ਵਿੱਚ ਪਾਇਆ ਜਾਂਦਾ, ਇਹ ਮਿੱਠਾ ਕਦੇ ਕਿਤੇ ਪੀਣਾ ਤਾਂ ਤੁਹਾਡੇ ਲਈ ਕਿਤੇ ਨਾ ਕਿਤੇ ਕੋਈ ਨੁਕਸਾਨਦਾਇਕ ਨਹੀਂ ਹੁੰਦਾ, ਪਰ ਤੁਸੀਂ ਰੋਜ਼ਾਨਾ ਜਦੋਂ ਇਸ ਨੂੰ ਪੀਂਦੇ ਹੋ, ਤੁਹਾਡੇ ਸਰੀਰ ਦੇ ਅੰਦਰ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ, ਹਾਰਟ ਨਾਲ ਜੁੜੀਆਂ ਬਿਮਾਰੀਆਂ ਹੋ ਜਾਂਦੀਆਂ ਨੇ, ਸ਼ੂਗਰ ਵਰਗੀ ਦਿੱਕਤ ਤੁਹਾਡੇ ਸਰੀਰ ਵਿੱਚ ਹੋ ਜਾਂਦੀ ਹੈ ਔਰ ਖੂਨ ਜਿਹੜਾ ਵਾ ਉਹ ਉਹ ਜਿਹੜਾ ਗਾੜਾ ਹੋਣ ਲੱਗ ਪੈਂਦਾ, ਖੂਨ ਤੇ ਅਸਰ ਪੈਂਦਾ, ਯਾਨੀ ਕਿ ਅੰਦਰਲਾ ਸਿਸਟਮ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਜਾਂਦਾ ਹੈ, ਕਿਉਂਕਿ ਇਸ ਦੇ ਵਿੱਚ ਅਪਾਸਮੈਂਟ ਵਰਗਾ ਕੁਛ ਅਜਿਹਾ ਪਦਾਰਥ ਹੈ ਜੋ ਕਿ ਉਹ ਮਿਠਾਸ ਜ਼ਿਆਦਾ ਕਰਦਾ ਹੈ ਤੇ ਅਕਸਰ ਇਹ ਕਫ ਸਿਰਪਸ ਦੇ ਵਿੱਚ ਜਾਂ ਹੋਰਾਂ ਚੀਜ਼ਾਂ ਵਿੱਚ ਪਾਇਆ ਜਾਂਦਾ ਹੈ ਤੇ ਇਹ ਜਿਹੜਾ ਮਿਠਾਸ ਆ, ਇਹ ਤੁਹਾਡੇ ਸਰੀਰ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ। ਤੇ ਜੇਕਰ ਤੁਸੀਂ ਵੀ ਡਾਈਟ ਕੋਕ ਜਾਂ ਕੋਕ ਜ਼ੀਰੋ ਜਾਂ ਅਜਿਹੇ ਕੋਲਡ ਡਰਿੰਕਸ ਪੀਂਦੇ ਹੋ ਰੋਜ਼ਾਨਾ ਦੇ ਤੌਰ ਤੇ, ਤਾਂ ਤੁਸੀਂ ਸਾਵਧਾਨ ਰਹੋ। ਤੇ ਜਿਹੜੀ ਚਿੰਗਮ ਤੁਸੀਂ ਖਾਂਦੇ ਹੋ, ਉਸ ਦੇ ਵਿੱਚ ਵੀ ਜਿਹੜਾ ਓਪਰਾ ਮਿੱਠਾ ਹੁੰਦਾ, ਉਹ ਵੀ ਤੁਹਾਡੇ ਲਈ ਨੁਕਸਾਨਦਾਇਕ ਹੈ। ਇਸ ਕਰਕੇ ਤੁਹਾਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ, ਤੁਹਾਨੂੰ ਬਹੁਤ ਗੌਰ ਫਰਮਾਉਣਾ ਚਾਹੀਦਾ, ਨਹੀਂ ਤਾਂ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਨਾਲ ਘਿਰ ਸਕਦੇ ਹੋ। ਵੱਡੀ ਤੇ ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਜਾਣਕਾਰੀ ਲੋਕਾਂ ਤੱਕ ਪਹੁੰਚੇ ਔਰ ਤੁਸੀਂ ਜ਼ਰਾ ਇਸ ਸਾਰੀਆਂ ਚੀਜ਼ਾਂ ਤੇ ਗੌਰ ਫਰਮਾਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਬੱਚੇ ਨੇ, ਮਾਪੇ ਨੇ, ਇਹ ਸਾਰੀਆਂ ਚੀਜ਼ਾਂ ਵੱਲ ਧਿਆਨ ਦੇਣ।